ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ JSTV 1313। ਅੱਜ ਆਪਾਂ ਚੁਪਹਿਰਾ ਸਾਹਿਬ ਤੇ ਵਿਚਾਰ ਕਰਾਂਗੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਹੁੰਦਾ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੂਰੋਂ ਦੂਰੋਂ ਆ ਕੇ ਹਾਜ਼ਰੀਆਂ ਭਰਦੀਆਂ ਨੇ। ਲੱਖਾਂ ਸੰਗਤਾਂ ਦੇ ਕਾਰਜ ਸਫਲ ਹੋਏ ਨੇ ਤੇ ਪੰਜ ਚੁਪਹਿਰੇ ਕੱਟਣੇ ਪੈਂਦੇ ਨੇ। ਤੇ ਲੇਕਿਨ ਕਈਆਂ ਸੰਗਤਾਂ ਨੂੰ ਜਦੋਂ ਪੰਜ ਚੁਪਹਿਰੇ ਕੱਟਦੀਆਂ ਨੇ, ਉਹਨਾਂ ਦਾ ਕਾਰਜ ਨਹੀਂ ਹੁੰਦਾ, ਠੰਡਾ ਕਾਰਜ ਪਿਆ ਹੁੰਦਾ ਹੈ। ਫਿਰ ਉਹ ਸੋਚਦੇ ਵੀ ਹੁਣ ਆਪਾਂ ਕੀ ਕਰੀਏ, ਵੀ ਪੰਜ ਚੁਪਹਿਰੇ ਕੱਟ ਲਏ ਨੇ ਤੇ ਸਾਡਾ ਜਿਹੜਾ ਕਾਰਜ ਹੈ ਉਹ ਅਜੇ ਅਧੂਰਾ ਹੈ, ਉਹ ਪੂਰਾ ਨਹੀਂ ਹੋਇਆ। ਪਿਆਰੀ ਸਾਧ ਸੰਗਤ, ਪੰਜ ਚੁਪਹਿਰੇ ਤੁਸੀਂ ਲਗਾਤਾਰ ਆਏ ਸੰਡੇ ਹਰ ਐਤਵਾਰ ਕੱਟਣੇ ਨੇ। ਉਸ ਤੋਂ ਇਲਾਵਾ ਤੁਸੀਂ ਨਿਤਨੇਮ ਕਰੋ, ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹੋ, ਗੁਰੂ ਘਰੇ ਆਓ ਤੇ ਅਵਸ਼ ਤੁਹਾਡਾ ਜਿਹੜਾ ਕੋਈ ਵੀ ਮਨੋਂ ਤੁਹਾਡਾ ਸੁਪਨਾ ਹੈ, ਕੋਈ ਕੰਮ ਅਟਕਿਆ ਹੈ, ਲੰਮੇ ਸਮਿਆਂ ਤੋਂ ਲੈ ਕੇ ਕੰਮ ਬਣਦਾ ਨਹੀਂ, ਯਕੀਨਨ ਜਾਣਿਓ ਤੁਹਾਡੀਆਂ ਝੋਲੀਆਂ ਭਰ ਜਾਣਗੀਆਂ। ਇੱਕ ਮੈਂ ਛੋਟੀ ਜਿਹੀ ਉਦਾਹਰਨ ਦੇਣੀ ਹੈ ਤਾਂ ਕਿ ਤੁਹਾਡੇ ਵਿਸ਼ਵਾਸ ਦੇ ਵਿੱਚ ਹੋਰ ਵਾਧਾ ਹੋ ਜਾਏ। ਇੱਕ ਨੌਜਵਾਨ ਸੀ 40 ਸਾਲ ਦੀ ਉਮਰ ਦਾ, ਤੇ ਉਹਨੂੰ ਨਿਰਾਸ਼ਾ ਹੋ ਗਈ, ਨੌਕਰੀ ਨਾ ਮਿਲੇ ਕਿਤੋਂ। ਪੰਜ ਚੁਪਹਿਰੇ ਕੱਟੇ ਉਹਨੇ ਬਾਬਾ ਦੀਪ ਸਿੰਘ ਦੇ ਸਥਾਨ ਤੇ ਸ਼ਹੀਦਗੰਜ ਦੇ ਵਿੱਚ, ਲੇਕਿਨ ਫਿਰ ਵੀ ਗੱਲ ਨਾ ਬਣੀ। ਕਿਸੇ ਗੁਰਮੁਖ ਨੇ ਕਿਹਾ, ਪਿਆਰਿਆ ਤੂੰ ਬਾਣੀ ਪੜ੍ਹਿਆ ਕਰ, ਚੁਪਹਿਰੇ ਲਗਾਤਾਰ ਕੱਟਦਾ ਰਹਿ ਤੇ ਨਾਲ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਵੀ ਕਰਿਆ ਕਰ। ਉਹ ਜਪਜੀ ਸਾਹਿਬ ਦਾ ਜਦੋਂ ਪਾਠ ਕਰਦਾ ਹੈ, ਹੌਲੀ ਹੌਲੀ ਬਾਣੀ ਦਾ ਰਸ ਆਉਣ ਲੱਗ ਗਿਆ ਉਹਨੂੰ।
ਹੌਲੀ ਹੌਲੀ ਨਾ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਅੰਦਰ ਠੰਡ ਪੈਦਾ ਹੁੰਦੀ ਹੈ, ਅੰਦਰ ਦੈਵੀ ਗੁਣ ਪੈਦਾ ਹੋ ਜਾਂਦੇ, ਅੰਦਰ ਸਕੂਨਤਾ ਹੁੰਦੀ ਹੈ। ਬਾਣੀ ਪੜ੍ਹ ਕੇ ਉਹਨੂੰ ਸ਼ਾਂਤੀ ਆਉਣ ਲੱਗ ਗਈ। ਤੇ ਫਿਰ ਇੱਕ ਨਾ ਉਹਦਾ ਨੰਬਰ ਪਹਿਲਾਂ ਚੱਲਦਾ ਸੀ ਪੁਰਾਣਾ, ਉਹ ਪੁਰਾਣੇ ਨੰਬਰ ਤੇ ਉਹਨੂੰ ਫੋਨ ਆਇਆ ਉਹਦੇ ਕੋਈ ਦੋਸਤ ਦਾ ਵੀ ਤੂੰ ਕਿੱਥੇ ਹੁੰਦਾ ਅੱਜ ਕੱਲ੍ਹ? ਕਹਿੰਦਾ ਮੈਂ ਅੰਮ੍ਰਿਤਸਰ ਹੀ ਹੁੰਦਾ ਹੈ। ਕੀ ਕਰਦਾ ਹੁੰਦਾ ਹੈ? ਕਹਿੰਦਾ ਕੋਈ ਨੌਕਰੀ ਨਹੀਂ ਅਜੇ ਤੱਕ ਬਣੀ ਹੈ। ਉਹ ਕਹਿੰਦਾ ਵੀ ਮੇਰੇ ਕੋਲ ਇੱਕ ਨੌਕਰੀ ਖਾਲੀ ਹੈ ਤੇ ਆ ਕੇ ਲੱਗ ਜਾ। ਇਹ ਅਰਦਾਸ ਦੀ ਸ਼ਕਤੀ ਹੈ, ਚੁਪਹਿਰੇ ਦੀ ਇਹ ਸ਼ਕਤੀ ਹੈ, ਬਾਣੀ ਦੀ ਸ਼ਕਤੀ ਹੈ। ਉਹਦੇ ਅੱਖਾਂ 'ਚੋਂ ਅੱਥਰੂ ਆ ਗਏ, ਧੰਨ ਬਾਬਾ ਦੀਪ ਸਿੰਘ ਬੜੀ ਕਿਰਪਾ ਕਰੀ। ਅੱਜ ਉਹ ਨੌਕਰੀ ਤੇ ਦਿੱਲੀ ਵਿਖੇ ਕੰਮ ਕਰ ਰਿਹਾ ਹੈ, ਸਾਰਾ ਉਹਦਾ ਕੰਮ ਸਫਲ ਹੋ ਗਿਆ। ਕਹਿਣ ਤੋਂ ਭਾਵ ਕਿ ਪਿਆਰ ਦੇ ਨਾਲ ਤੁਸੀਂ ਚੁਪਹਿਰਾ ਸਾਹਿਬ ਦਾ ਜਿਹੜਾ ਪਾਠ ਕਰੋ, ਚੁਪਹਿਰੇ ਕੱਟੋ, ਘੱਟੋ ਘੱਟ 5 ਤਾਂ ਕੱਟਣੇ ਕੱਟਣੇ ਆ ਲਗਾਤਾਰ। ਇਸ ਤੋਂ ਇਲਾਵਾ ਤੁਸੀਂ ਅੰਮ੍ਰਿਤ ਵੇਲੇ ਬਾਣੀ ਪੜ੍ਹੋ, ਬਾਣੀ ਦੇ ਨੇੜੇ ਆਓ ਤੇ ਹਰ ਤੁਹਾਡਾ ਕੋਈ ਕੰਮ ਅੜਿਆ ਕੰਮ ਹੋ ਜਾਊਗਾ, ਵਿਸ਼ਵਾਸ ਰੱਖੋ। ਇਸ ਤੋਂ ਇਲਾਵਾ ਜੇ ਤੁਸੀਂ ਕੋਈ ਸਾਨੂੰ ਪ੍ਰਸ਼ਨ ਪੁੱਛਣਾ ਚਾਹੁੰਦੇ ਹੋ ਤੇ ਸਾਡੇ ਚੈਨਲ ਤੇ ਕਮੈਂਟ ਬਾਕਸ ਵਿੱਚ ਤੁਸੀਂ ਪੁੱਛ ਸਕਦੇ ਹੋ। ਅਸੀਂ ਤੁਹਾਡੀ ਹੈਲਪ ਕਰਨ ਵਾਸਤੇ ਚੱਤੋ ਪੈਰ ਤਿਆਰ ਰਹਿੰਦੇ ਹਾਂ ਤੇ ਵੱਧ ਤੋਂ ਵੱਧ ਇਸ ਚੈਨਲ ਨੂੰ ਅੱਗੇ ਲੈ ਕੇ ਜਾਓ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।